ਕੀ ਹੋਇਆ ਵਾ?
ਫਿਰ ਹੁਣ ਕੀ ਦਿਆ ਵਾ? ਇਹ ਹੈ ਕੌਣ, ਮੈਨੂੰ ਦੱਸੋਗੇ ਵੀ? ਉਦੋਂ ਵੀ ਤੁਸੀਂ ਗੱਲ ਦੱਬ ਗਏ ਜੇ, ਅੱਜ ਤੇ ਦੱਸੋ ਇਹ ਕੌਣ ਆ?
ਉਹ ਯਾਰ ਚੱਲ ਹੁਣ ਉਹ ਘਰੇ ਆ ਗਈ ਆ ਤੇ ਪਤਾ ਲੱਗਣਾ ਹੀ ਆ ਸਾਰਾ ਕੁਝ।
ਇਹ ਹੈ ਕੌਣ ਆ?
ਯਾਰ ਇਹਦਾ ਨਾ ਰਣਜੀਤ ਭਾਈ ਨਾਲ ਵਿਆਹ ਕਰਨਾ ਆਪਾਂ।
ਇਹਨਾਂ ਦਾ?
ਹਾਂ।
ਤੇ ਪਰ ਇਹ ਵਿਆਹ ਤੋਂ ਪਹਿਲਾਂ ਕਿਉਂ ਆ ਗਿਆ?
ਉਹ ਯਾਰ ਉਹੀ ਨਾ, ਉਹ ਆਂਟੀ ਛੱਡ ਗਏ ਇੱਥੇ। ਅਸੀਂ ਤੇ ਇਹ ਸੋਚਿਆ ਸੀ ਕਿ ਭਾਬੀ ਨੂੰ ਜਦੋਂ ਆਪਾਂ ਘਰੋਂ ਕੱਢਾਂਗੇ ਤਾਂ ਉਦੋਂ ਹੀ ਵਿਆਹ ਕਰਾਂਗੇ, ਪਰ ਉਹ ਕਾਹਲੇ ਇੰਨੇ ਪੈ ਗਏ ਸੀ। ਉਹ ਆਂਟੀ ਕਹਿੰਦੀ ਮੈਂ ਤਾਂ ਬਸ ਛੱਡ ਚੱਲੀ ਤੁਹਾਡੇ ਘਰੇ, ਹੁਣ ਤੁਸੀਂ ਵੇਖੋ। ਕਹਿੰਦੀ ਅਸੀਂ ਇੰਨੀ ਦੇਰ ਰੁਕ ਨਹੀਂ ਸਕਦੇ।
ਅੱਛਾ, ਚਲੋ ਠੀਕ ਹੈ ਫਿਰ। ਪਰ ਹੁਣ ਇੱਥੇ ਰਹਿਣਗੇ ਆਪਣੇ ਨਾਲ ਹੀ?
ਹਾਂ।
ਪਰ ਬਾਕੀ ਗੱਲ ਤੇ ਸਾਰੀ ਠੀਕ ਆ, ਇਹ ਰਹਿਣ ਵੀ ਡੈ ਪੈਣਗੇ, ਪਰ ਸ਼ੰਮੀ ਦੀ ਦਾ ਕੀ ਕਰਨਾ ਜੇ?
ਉਹ ਯਾਰ ਸ਼ੰਮੀ ਦੀ ਦਾ ਕੀ ਕਰਨਾ ਵਾ, ਉਹਨਾਂ ਨੇ 3-4 ਦਿਨਾਂ ਵਾਸਤੇ ਚੱਲ ਜਾਣਾ ਪੇਕੇ, ਤੇ ਜਦੋਂ ਆਣਗੇ ਉਦੋਂ ਦੀ ਉਦੋਂ ਵੇਖਾਂਗੇ। ਨਾਲੇ ਤੈਨੂੰ ਪਤਾ ਹੀ ਆ ਉਹਨਾਂ ਦਾ ਸੁਭਾਅ, ਆ ਕੇ ਉਹਨਾਂ ਨੇ ਕੋਈ ਨਾ ਕੋਈ ਗੱਲ ਕਰਨੀ ਆ, ਤੇ ਕੋਈ ਨਾ ਕੋਈ ਗੱਲ ਕਰਨਗੇ, ਸਾਨੂੰ ਬਹਾਨਾ ਮਿਲ ਜਾਣਾ ਵਾ ਤੇ ਅਸੀਂ ਘਰੋਂ ਕੱਢ ਦੇਣਾ ਵਾ।
ਠੀਕ ਹੈ।
ਚੱਲ ਮੇਰੀ ਗੱਲ ਸੁਣ, ਤੂੰ ਕਿਤੇ ਕਰ ਨਾ ਦੇਈਂ ਗੱਲ।
ਨਹੀਂ ਨਹੀਂ, ਮੈਂ ਨਹੀਂ ਗੱਲ ਕਰਦੀ ਉਹਨਾਂ ਨਾਲ।
ਚੱਲ ਤੂੰ ਧਿਆਨ ਰੱਖੀ ਆਪਣਾ ਵੀ ਤੇ ਸੁਖਮਨ ਦਾ ਵੀ।
ਹੂੰ।
ਬਹੁਤੀ ਗੱਲ ਕਰਨ ਦੀ ਲੋੜ ਨਹੀਂ ਆ ਤੈਨੂੰ ਭਾਬੀ ਨਾਲ।
ਠੀਕ ਹੈ, ਕੋਈ ਨਹੀਂ। ਇਹ ਜੋ ਕੁਛ ਵੀ ਗੱਲ ਕਰਕੇ ਗਏ ਆ, ਮੈਨੂੰ ਕੋਈ ਸਹੀ ਜਿਹਾ ਕਿਉਂ ਨਹੀਂ ਲੱਗਣ ਡਿਆ? ਜਿੱਦਾਂ ਮਰਜ਼ੀ ਆ, ਹੈ ਤੇ ਮੇਰੀ ਭੈਣ ਹੀ ਨਾ। ਚੱਲ ਮੈਨੂੰ ਕੀ, ਜੋ ਮਰਜ਼ੀ ਕਰਦੇ ਫਿਰਨ। ਆਹੋ, ਭਾਵੇਂ ਸ਼ੰਮੀ ਹੋਵੇ ਭਾਵੇਂ ਇਹ ਹੋਵੇ, ਮੈਂ ਤੇ ਆਪਣੇ ਘਰੇ ਖੁਸ਼ ਹਾਂ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਮੈਨੂੰ ਕੁਝ ਠੀਕ ਨਹੀਂ ਲੱਗਣ ਦਿਆ। ਕਿੱਦਾਂ ਦੀਆਂ ਗੱਲਾਂ ਕਰਦੇ ਪਏ ਨੇ? ਇੱਕ ਔਰਤ ਮਾਂ ਨਹੀਂ ਬਣ ਸਕਦੀ ਤਾਂ ਉਹਨੂੰ ਘਰੋਂ ਕੱਢ ਦੋ। ਨਹੀਂ, ਮੈਂ ਨਹੀਂ ਹੋਣ ਦੇਵਾਂਗੀ।
ਵਾਹ ਜੀ, ਤੁਸੀਂ ਚਾਹ ਬਣਾ ਕੇ ਲੈ ਕੇ ਆਏ ਹੋ?
ਹਾਂਜੀ।
ਵਧੀਆ।
ਲੈ ਲਓ ਚਾਹ।
Thank you ਜੀ। ਕੀ ਹੋਇਆ? ਕੀ ਸੋਚ ਰਹੇ ਹੋ?
ਨਹੀਂ, ਕੁਛ ਨਹੀਂ।
ਨਹੀਂ, ਕੋਈ ਤਾਂ ਗੱਲ ਹੈਗੀ ਹੈ।
ਨਹੀਂ। ਜੇ ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਨੂੰ ਇੱਕ ਗੱਲ ਪੁੱਛ ਸਕਦੀ ਹਾਂ?
ਹਾਂ ਹਾਂ, ਜ਼ਰੂਰ ਪੁੱਛੋ।
ਤੁਹਾਡੀ ਵਾਈਫ ਨਾਲ ਤੁਹਾਡੀ ਕਿਹੜੀ ਇਹੋ ਜਿਹੀ ਗੱਲ ਹੈ ਜਿਹੜਾ ਤੁਸੀਂ ਉਹਨਾਂ ਨੂੰ ਛੱਡ ਰਹੇ ਹੋ?
ਤੁਸੀਂ ਮੰਮੀ ਨਾਲ ਗੱਲਾਂ ਕਰਦੇ ਸੀ, ਮੰਮੀ ਨੇ ਤੁਹਾਨੂੰ ਦੱਸਿਆ ਨਹੀਂ ਕੁਛ?
ਹਾਂਜੀ, ਆਂਟੀ ਨਾਲ ਤੇ ਮੇਰੀ ਸਾਰੀ ਗੱਲ ਹੋ ਗਈ ਸੀ।
ਆ ਤਾਂ ਬਸ ਜੋ ਮੰਮੀ ਨੇ ਤੁਹਾਨੂੰ ਕਿਹਾ ਨਾ, ਬਸ ਉਹੀ ਫਿਰ ਗੱਲ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਤੁਸੀਂ ਉਹ ਛੱਡੋ, ਤੁਸੀਂ ਮੈਨੂੰ ਇਹ ਦੱਸੋ ਤੁਹਾਡਾ ਕੀ ਚੱਕਰ ਹੈ? ਤੁਸੀਂ ਤਾਂ ਵਧੀਆ ਲੱਗਦੇ ਸਾਰਾ ਕੁਝ ਕਰਦੇ ਬਾਹਰ ਸਭ ਕੁਝ, ਤੇ ਕੀ ਚੱਕਰ ਹੋ ਗਿਆ ਇਦਾਂ ਦਾ?
ਮੈਂ ਵੀ ਆਂਟੀ ਨੂੰ ਸਾਰਾ ਕੁਝ ਦੱਸ ਚੁੱਕੀ ਹੋਈ ਹਾਂ।
ਫਿਰ ਵੀ ਮੈਨੂੰ ਵੀ ਦੱਸ ਦਿਓ ਕੁਛ, ਮੈਨੂੰ ਤਾਂ ਪਤਾ ਲੱਗ ਜੇ।
ਚੁੱਪ ਕਿਉਂ ਜੇ? ਦੱਸ ਦੋ। ਤੁਸੀਂ ਹੁਣ ਇਸ ਘਰ ਵਿੱਚ ਆ ਗਏ ਹੋ, ਹੁਣ ਤੇ ਤੁਸੀਂ ਸਾਡੇ ਆਪਣੇ ਬਣਨ ਵਾਲੇ ਹੋ।
ਬਸ ਮਾਰ ਕੁੱਟ ਬੜੀ ਕਰਦੇ ਸੀ ਮੇਰੇ ਨਾਲ।
ਮਾਰ ਕੁੱਟ ਕਰਦੇ?
ਹਾਂਜੀ।
ਹੱਦ ਆ, ਇਹ ਕਿਹੜਾ ਬੰਦਾ ਇਹੋ ਜਿਹਾ? ਇੰਨੀ ਸੋਹਣੀ ਜਨਾਨੀ ਹੋਵੇ ਤੇ ਬੰਦਾ ਕੁੱਟਦਾ ਮਾਰਦਾ ਹੋਵੇ, ਇਹ ਗੱਲ ਮੈਨੂੰ ਸਮਝ ਨਹੀਂ ਲੱਗੀ। ਗੱਲ ਕੋਈ ਹੋਰ ਹੋਣੀ ਆ, ਗੱਲ ਖੋਲ ਕੇ ਕਰੋ ਮੇਰੇ ਨਾਲ।
ਗੱਲ ਤਾਂ ਇਹੀ ਹੈਗੀ ਹੈ, ਹੱਥ ਚੁੱਕਦੇ ਸੀ, ਵੱਧ ਘੱਟ ਬੋਲਦੇ ਸੀ।
ਕਿੱਡੇ ਸੋਹਣੇ ਲੱਗਣ ਡਏ ਬੈਠੇ ਦੋਵੇਂ ਜਾਣੇ। ਕਿਸੇ ਦੀ ਨਜ਼ਰ ਨਾ ਲੱਗ ਜਾਏ ਇਹਨਾਂ ਨੂੰ। ਮੈਂ ਤੇ ਆਨੀ ਆ ਛੇਤੀ ਛੇਤੀ ਸ਼ੰਮੀ ਤੋਂ ਛੁਟਕਾਰਾ ਮਿਲੇ ਤੇ ਇਹਨਾਂ ਦਾ ਮੈਂ ਵਿਆਹ ਕਰਾਂ ਤੇ ਇਹ ਦੋ ਤੋਂ ਹੋਣ ਤਿੰਨ, ਤੇ ਮੈਂ ਵੀ ਆਪਣਾ ਬਾਊ ਖਿਡਾਵਾਂ ਤੇ ਖੁਸ਼ੀ ਰਵਾਂ, ਖੁਸ਼ ਰਵਾਂ, ਮੇਰੇ ਮੁੰਡੇ ਦਾ ਵੀ ਘਰ ਵਸਿਆ। ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਬੜਾ ਬਦਦਿਮਾਗ ਬੰਦਾ, ਹੱਦ ਹੋ ਗਈ ਆ। ਐਡੀ ਸੋਹਣੀ ਤੇ ਤੀਵੀਂ ਹੋਏ ਤੇ ਦੱਸ ਉਹਨੂੰ ਕੁੱਟਦਾ ਮਾਰਦਾ ਹੋਵੇ।
ਮਾਰਨਾ ਕੁੱਟਣਾ ਤਾਂ ਬਹੁਤ ਵੱਡੀ ਗੱਲ ਨਹੀਂ ਹੈ, ਨਸ਼ਾ ਪੱਤਾ ਬਹੁਤ ਕਰਦਾ ਸੀ।
ਅੱਛਾ।
ਹਾਂਜੀ, ਸੁਸਾਇਟੀ ਚੰਗੀ ਨਹੀਂ ਸੀ। ਔਰ ਉਸ ਤੋਂ ਵੱਡਾ ਭੂਤ ਉਹਦੇ ਸਿਰ ਤੇ ਹੁੰਦਾ ਸੀ ਕਿ ਮੈਂ ਬਾਹਰ ਵੈਲ ਸੈੱਟ ਹੋ ਜਾਂ। ਬਾਹਰ ਜਾਣ ਦੇ ਚੱਕਰ 'ਚ ਪਤਾ ਨਹੀਂ ਕਿੰਨਾ ਕੁ ਪੈਸਾ ਬਰਬਾਦ ਕਰਤਾ ਹੈ। ਗਹਿਣਾ ਤੇ ਗਹਿਣਾ ਨਹੀਂ ਮੇਰਾ ਕੋਈ ਛੱਡਿਆ। ਮਤਲਬ ਪੁੱਛੋ ਹੀ ਨਾ ਕੀ ਹਾਲ ਕਰਦਾ ਸੀ।
ਦਿਮਾਗੋਂ ਪੈਦਲ ਹੀ, ਫਿਰ ਗੱਲ ਕਾਹਦੀ ਆ? ਅੰਨ੍ਹਾ ਹੀ, ਸਿੱਧੀ ਜਿਹੀ ਗੱਲ ਇਹ ਆ। ਜਿਹਨੂੰ ਇੰਨੀ ਸੋਹਣੀ ਜਨਾਨੀ ਵੀ ਨਹੀਂ ਦਿਖੀ ਹੈਂ, ਤੇ ਨਸ਼ਾ, ਜਿਹਨੂੰ ਨਸ਼ਾ ਨਾ ਘਰ 'ਚ ਇੰਨਾ ਸੋਹਣਾ ਲੱਗਾ ਹੋਵੇ ਤੇ ਬਾਹਰ ਲੱਭਦਾ ਫਿਰਦਾ ਹੋਵੇ, ਉਹਨੂੰ ਮੈਂ ਬੰਦਾ ਹੀ ਨਹੀਂ ਕਹਿੰਦਾ।
ਇਹਨਾਂ ਨੂੰ ਫੋਨ ਕਰਦੀ ਆ ਵੀ ਮੈਨੂੰ ਲੈਣ ਹੀ ਆ ਜਾਓ, ਕੱਲ ਵੀ ਨਹੀਂ ਰਹੇ ਹੈਗੇ ਮੇਰੇ ਨਾਲ। ਪੁੱਛਾਂ ਤਾਂ ਸਹੀ ਕੀ ਕਰਨ ਡਏ ਭਲਾ। ਹੈਲੋ।
ਹੈਲੋ।
ਹਾਂਜੀ ਰਣਜੀਤ, ਸਤਿ ਸ਼੍ਰੀ ਅਕਾਲ।
ਓ ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਤੂੰ ਕਿੱਥੋਂ ਫੋਨ ਕਰ ਦਿੱਤਾ ਯਾਰ? ਮੈਂ ਥੋੜਾ ਬਿਜ਼ੀ ਸੀ।
ਬਿਜ਼ੀ ਸੀ? ਕਾਹਦੇ ਬਿਜ਼ੀ ਹੋ? ਕਿੱਥੇ ਹੈਗੇ, ਕਿੱਥੇ ਹੋ?
ਉਹ ਮੈਂ ਯਾਰ ਕਿਤੇ ਬਾਹਰ ਸੀ ਯਾਰ ਕੰਮ ਤੇ। ਹਾਂ ਦੱਸ, ਕੀ ਕੰਮ ਸੀ?
ਅੱਛਾ ਯਾਰ, ਮੈਂ ਸੋਚਣ ਡਈ ਸੀ ਕਿ ਤੁਸੀਂ ਮੈਨੂੰ ਲੈਣ ਹੀ ਆ ਜਾਂਦੇ। ਕੱਲ ਵੀ ਤੁਹਾਨੂੰ ਮੈਂ ਕਿਹਾ ਸੀ ਕਿ ਆ ਜਾਓ ਇੱਕ ਦਿਨ, ਆਪਾਂ ਰਹਿੰਦੇ ਆ ਨਾਲ, ਤੇ ਤੁਸੀਂ ਰਹੇ ਨਹੀਂ ਹੈਗੇ। ਪਤਾ ਕੀ ਆ, ਆ ਨਾ ਚਾਚੀ ਜੀ ਨਾ ਗੁੱਸਾ ਕਰਨ ਡਏ ਆ, ਕਹਿੰਦੇ ਤੂੰ ਕਿਉਂ ਆ ਗਈ ਆ ਝਟਪਟ, ਹੈਂ? ਉੱਥੇ ਛੋਟਾ ਜਿਹਾ ਬੱਚਾ ਵਾ ਤੇ ਮੈਂ ਤੇ ਤੇਰੀ ਡਿਊਟੀ ਲਾਈ ਆ ਵੀ ਸਿਮਰਤ ਨਾਲ ਤੂੰ ਚੁੱਕਿਆ ਕਰ, ਹਨਾ, ਤੂੰ ਉਹਨੂੰ ਖਿਡਾਇਆ ਕਰ। ਕੱਲ ਠੀਕ ਵੀ ਨਹੀਂ ਸੀ ਪਰਸੋਂ ਹੈਗੀ ਕੁੜੀ, ਤੇ ਤੂੰ ਕਿਉਂ ਮੂੰਹ ਚੁੱਕ ਕੇ ਤੇ ਆ ਗਈ ਆ? ਤੇ ਮੈਂ ਨਾ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਘਰੇ ਨਾ ਕੋਈ ਪ੍ਰਾਹੁਣੀ ਆਈ ਹੋਈ ਸੀ, ਤੇ ਮੈਨੂੰ ਰਣਜੀਤ ਕਹਿੰਦੇ ਜਾ ਦੋ ਦਿਨ ਤੂੰ ਹੋ ਆ।
ਲੈ, ਤੂੰ ਪਾਗਲ ਹੋ ਗਈ ਦੱਸ?
ਤੈਨੂੰ ਪਤਾ ਨਹੀਂ ਹੈ ਯਾਰ? ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ, ਪੇਕੇ ਆ ਕੇ ਜਨਾਨੀਆਂ ਤੇ ਵੈਸੇ ਖੁਸ਼ ਹੁੰਦੀਆਂ ਵਾ। ਨਾਲੇ ਤੇਰੇ ਘਰ ਦੇ ਕਿੱਦਾਂ ਦੇ ਆ ਵੀ ਤੂੰ ਦੋ ਦਿਨ ਆ ਗਈ ਆ, ਤੇ ਨਾਲੇ ਤੂੰ ਕਿੱਧਰੋਂ ਆਈ ਵੀ ਕਿੱਦਾਂ? ਹੁਣ ਪਹਿਲੀ ਵਾਰ ਤੇ ਆਈ ਕਿਤੇ ਰਹਿਣ ਮਸਾਂ ਮਸਾਂ ਕਿਤੇ, ਹੈਂ? ਤੇ ਹੈ ਚੱਲ ਇੱਥੇ ਮੈਂ ਚਾਚੀ ਜੀ ਕੋਈ ਗੁੱਸਾ ਕਰਨ ਗਿਆ ਹੈ।
ਯਾਰ, ਗੱਲ ਸਮਝਣ ਦੀ ਕੋਸ਼ਿਸ਼ ਕਰੋ, ਉਹ ਆਪਣੀ ਜਗ੍ਹਾ ਬਿਲਕੁਲ ਸਹੀ ਹੈਗੇ ਆ। ਉਹਨਾਂ ਨੂੰ ਇਹ ਆ ਵੀ ਘਰ ਜਾਵੇ ਸਿਮਰਤ ਕੋਲ, ਦੋ ਜਾਣੀਆਂ ਵਧੀਆ ਹੁੰਦੀਆਂ ਵਾ। ਤੁਹਾਨੂੰ ਪਤਾ ਮੰਮੀ ਕੋਲ ਤੇ ਕੰਮ ਕਾਜ ਨਹੀਂ ਹੁੰਦਾ ਹੈਗਾ ਅੱਜ ਕੱਲ।
ਤੂੰ ਮੇਰੀ ਗੱਲ ਸੁਣ, ਚੁੱਪ ਕਰ ਪਹਿਲੀ ਗੱਲ। ਮੇਰੀ ਗੱਲ ਸੁਣ, ਤੈਨੂੰ ਦੱਸਿਆ ਨਾ, ਉਹ ਕੁੜੀ ਆਈ ਘਰੇ ਉਹਨਾਂ ਦੇ, ਮੰਮੀ ਦੀ ਰਿਸ਼ਤੇਦਾਰੀ ਤੋਂ ਜਿਹੜੀ ਪਿੰਡੋਂ ਆਈ ਆ, ਹਨਾ, ਉਹ ਸਾਂਭਣ ਡਈ ਘਰ।
ਸਾਂਭਣ ਡਈ ਆ?
ਬੈਠੀ ਆ, ਸੋ ਸਾਂਭਣ ਡਈ ਤੇ ਘਰੇ ਤੇ ਨਿਆਰੇ ਲੈ ਦੋ ਦਿਨ। ਉਹ ਕੰਮ ਕਰਨ ਡਈ ਤੇ ਤੂੰ ਕੰਮ ਕਰਾ ਕਰਾ ਮਾਰ ਦੇਣਗੇ ਗਰਮੀ 'ਚ। ਕੀ ਫਾਇਦਾ ਤੈਨੂੰ ਦੱਸ ਕਿਤੇ? ਸਮਝਿਆ ਕਰ ਕੁਛ।
ਚਲੋ ਫਿਰ ਮੈਂ ਵੇਖਦੀ ਹਾਂ, ਹੈਂ, ਕੀ ਕਰਨਾ ਵਾ। ਚਲੋ ਠੀਕ।
ਸਿਆਣੀ ਬਣ, ਮੇਰੀ ਗੱਲ ਸੁਣ। ਇੱਥੇ ਰਹਿ, ਦੋ ਚਾਰ ਦਿਨ ਨਿਆਰੇ ਲੈ, ਵਧੀਆ ਏਸੀ ਥੱਲੇ ਬੈਠੀ ਆ। ਕੀ ਕਰਨਾ ਤੂੰ ਇੱਥੇ ਆ ਕੇ? ਕੰਮ 'ਚ ਪਤਾ ਗਰਮੀ ਕਿੰਨੀ ਆ, ਰਸੋਈ 'ਚ ਡਾਹ ਛੱਡਣਗੇ ਸਾਰੀ ਸਾਰੀ ਦਿਹਾੜੀ ਤੈਨੂੰ।
ਯਾਰ, ਮੈਂ ਤਾਂ ਸਮਝਦੀ ਆ, ਤੁਹਾਨੂੰ ਪਤਾ ਚਾਚੀ ਜੀ ਹੁਣੀ ਨੀ ਮੰਨਣ ਡੇ ਇੱਥੇ, ਭਾਬੀ ਹੁਣੀ, ਉਹ ਕਹਿੰਦੇ ਵੀ ਤੂੰ ਘਰ ਜਾ, ਕੁੜੀ ਆ ਛੋਟੀ ਹੈਗੀ ਆ। ਬੋਲਦੇ ਨਹੀਂ ਪਏ, ਕੀ ਕਰਾਂ ਫਿਰ ਮੈਂ ਹੁਣ?
ਬੋਲਣਾ ਕੀ ਆ ਯਾਰ, ਤੈਨੂੰ ਮੈਂ ਕਿੰਨੀ ਵਾਰ ਸਮਝਾਉਂਦਿਆ ਵਾਂ, ਇੱਧਰ ਸਾਰਾ ਦਿਨ ਤੂੰ ਕੰਮ ਕਰਦੀ ਰਹਿੰਦੀ ਰਸੋਈ ਦੇ ਵਿੱਚ, ਬਾਅਦ ਚ ਤੂੰ ਕੁੜੀ ਚੁੱਕ ਲੈਣੀ ਆ ਇਸੇ ਚਾਅ ਦੇ ਵਿੱਚ ਹੈ। ਮੈਨੂੰ ਤੇਰੇ ਵੱਲ ਵੇਖਿਆ ਨਹੀਂ ਜਾਂਦਾ ਯਾਰ, ਤੂੰ ਏਦਾਂ ਕਿਉਂ ਕਰਦੀ ਆ? ਮੇਰੇ ਤੋਂ ਨਹੀਂ ਵੇਖਿਆ ਜਾਂਦਾ, ਤੂੰ ਨਾ ਕਰ, ਇੱਥੇ ਦੋ ਦਿਨ ਰਹੀ ਆ, ਰਹਿ ਚਾਅ ਦੇ ਨਾਲ। ਇਹਨਾਂ ਦੀ ਕਿਹੜੀ ਗੱਲ, ਇਹਨਾਂ ਨੂੰ ਸਮਝਾ ਲਾ।
ਯਾਰ, ਤੁਸੀਂ ਤੇ ਮੇਰੇ ਬਾਰੇ ਸੋਚਦੇ ਹੋ, ਪਰ ਤੁਹਾਨੂੰ ਨਹੀਂ ਪਤਾ ਆ ਮੇਰੇ ਘਰ ਦੇ ਜੋ ਕਹਿਣਾ ਹੁੰਦਾ ਨਾ, ਮੂੰਹ ਤੇ ਕਹਿ ਦਿੰਦੇ ਆ। ਅਗਲੇ ਮੈਨੂੰ ਕਹਿੰਦੇ ਆ ਵੀ ਜਾ ਕੇ ਤੇ ਉੱਥੇ ਕੁੜੀ ਸਾਂਭ, ਤੂੰ ਆ ਕੇ ਤੇ ਇੱਥੇ ਬਹਿ ਗਈ ਆ। ਇਹਨਾਂ ਨੂੰ ਪਰਦੇ ਪੁਰਦੇ ਨਹੀਂ ਰੱਖਣੇ ਆਉਂਦੇ, ਇਹਨਾਂ ਨੇ ਜਿਹੜੀ ਗੱਲ ਕਹਿਣੀ ਸਿੱਧੀ ਮੂੰਹ ਤੇ ਹੀ ਕਹਿ ਦੇਣੀ ਇਹਨਾਂ ਨੇ।
ਤੂੰ ਵੀ ਮੂੰਹ ਤੇ ਕਹਿ ਦਿਆ ਕਰ ਨਾ, ਫਿਰ ਕਿਹੜੀ ਗੱਲ ਹੈ? ਮਾਂ ਪਿਓ ਆ, ਭੂਆ, ਆਪਣੇ ਪੇਕੇ, ਫਿਰ ਕਿਹੜੀ ਗੱਲ ਹੈ? ਉਹਨਾਂ ਨੇ ਕੀ ਕਹਿਣਾ ਮੇਰੇ?
ਚਲੋ ਰਣਜੀਤ, ਕੋਈ ਗੱਲ ਨਹੀਂ, ਮੈਂ ਨਾ ਵੇਖਦੀ ਆ ਵੀ ਮੈਂ ਕੀ ਕਰਨਾ ਵਾ, ਠੀਕ ਆ? ਮੈਂ ਤੇ ਤਾਂ ਕਰਕੇ ਫੋਨ ਕੀਤਾ ਸੀ ਵੀ ਤੁਸੀਂ ਮੈਨੂੰ ਲੈਣ ਆ ਸਕਦੇ ਹੋ। ਜੇ ਤੁਸੀਂ ਮੈਨੂੰ ਲੈਣ ਆ ਜਾਓ ਤੇ ਚੱਲ ਮੈਂ ਵੀ ਘਰ ਆ ਜਾਂ, ਮੈਂ ਤਾਂ ਕਰਕੇ ਫੋਨ ਕੀਤਾ ਸੀ।
ਆਹੋ ਸਹੀ ਆ, ਤੂੰ ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਜ਼ਿਆਦਾ ਕਹਿਣਗੇ ਨਾ, ਤੂੰ ਕਹਿ ਮੇਰਾ ਆਪਣਾ ਘਰ ਆ, ਮੈਂ ਭਾਵੇਂ ਅੱਜ ਰਵਾਂ ਭਾਵੇਂ ਮਹੀਨਾ ਰਵਾਂ, ਤੁਸੀਂ ਕੌਣ ਹੁੰਦੇ ਨੇ ਮੈਨੂੰ? ਸਹੀ ਆ ਨਾ?
ਤੁਸੀਂ ਮੈਨੂੰ ਚੁੱਕਣਾ ਦੇਣ ਡੇ ਜੇ।
ਚੁੱਕਣਾ ਦੀ ਕਿਹੜੀ ਗੱਲ ਹੈ ਯਾਰ, ਤੂੰ ਰਹਿ ਏਦਾਂ। ਯਾਰ ਮੇਰੀ ਗੱਲ ਸੁਣ, ਉਹ ਰਹਿ ਭਾਣ ਇੱਥੇ, ਠੀਕ ਆ? ਤੇ ਨਾਲੇ ਮੇਰੀ ਗੱਲ ਸੁਣ, ਓ ਆਈ ਲਵ you ਯਾਰ, ਤੂੰ ਕਿਉਂ ਟੈਨਸ਼ਨ ਲੈਣੀ ਆ? ਰਹਿ ਇੱਥੇ, ਲੈ ਜੂੰ ਤੈਨੂੰ ਆਪੇ ਮੈਂ।
ਜਾਓ ਕੰਮ ਕਰੋ ਜਾ ਕੇ, ਉੱਥੇ ਭਾਵੇਂ ਕੋਈ ਲਾਗੇ ਬੈਠਾ ਹੋਵੇ ਤੇ ਲਵ you love you ਕਰੀ ਜਾਣ ਡੇ ਜੇ ਤੁਸੀਂ। ਦਿਮਾਗ ਹੀ ਤੁਹਾਡਾ ਖਰਾਬ ਹੋਇਆ ਵਾ, ਕਿਤੇ ਬਹਿੰਦੇ ਨਹੀਂ ਟਿਕ ਕੇ।
ਬਸ।
ਝੱਲੇ ਹੀ ਹੈਗੇ ਵੀ। ਕਿੰਨਾ ਖਿਆਲ ਰੱਖਦੇ ਨਾ ਵੈਸੇ ਮੇਰਾ। ਉਹਨਾਂ ਨੂੰ ਪਤਾ ਵਾ ਵੀ ਇੱਥੇ ਤੇ ਉਹਨੂੰ ਰੈਸਟ ਮਿਲ ਨਹੀਂ ਪਾਉਂਦੀ ਆ, 24 ਘੰਟੇ ਕੰਮ ਕਾਜ 'ਚ ਹੀ ਲੱਗੀ ਰਹਿੰਦੀ ਆ ਤੇ ਨਾਲੇ ਗੁੜੀਆ ਨੂੰ ਚੁੱਕੀ ਫਿਰਦੀ ਆ। ਜੇ ਰਾਤ ਉਹਦੀ ਆਵਾਜ਼ ਆ ਜਾਂਦੀ ਆ ਤੇ ਮੈਂ ਰਾਤ ਉਸੇ ਵੇਲੇ ਆਪਣੇ ਰੂਮ 'ਚੋਂ ਉੱਠ ਕੇ ਤੇ ਗੁੜੀਆ ਨੂੰ ਫੇਰ ਚੁੱਕ ਲੈਂਦੀ ਆ। ਆਂਦੇ ਹੋਣੇ ਆ ਕਿ ਚੱਲ ਇੱਕ ਦੋ ਦਿਨ ਰਹਿ ਜਾਵੇ ਤੇ ਰੈਸਟ ਮਾਰ ਲਵੇ, ਪਰ ਨਹੀਂ ਯਾਰ, ਚਾਚੀ ਜੀ ਬਹੁਤ ਗੁੱਸੇ 'ਚ ਹੈਗੇ ਆ। ਉਹਨਾਂ ਨੂੰ ਕੱਲ੍ਹ ਦਾ ਗੁੱਸਾ ਹੀ ਚੜ੍ਹਿਆ ਪਿਆ ਵਾ ਵੀ ਆਈ ਕੀ ਕਰਨ ਆ, ਮੇਰੀ ਕੁੜੀ ਉੱਥੇ ਕੱਲੀ ਸਿਰ ਸੜਾਉਣ ਡਈ ਹੋਣੀ ਆ। ਮੇਰਾ ਇਰਾਦਾ ਮੈਂ ਆਪ ਹੀ ਚੱਲ ਜਾਂ।
ਕਿਹਦਾ ਫੋਨ ਸੀ? ਤੁਹਾਡੀ ਵਾਈਫ ਦਾ ਫੋਨ ਸੀ?
ਬੜਾ ਲਵ you love you ਕਰਨ ਡਏ ਸੀ।
ਉਹ ਨਹੀਂ ਨਹੀਂ, ਵਾਈਫ ਦਾ ਫੋਨ ਹੋਣਾ ਇੱਥੇ। ਇਹ ਤਾਂ ਮੇਰੇ ਦੋਸਤ ਦਾ ਫੋਨ ਹੀ, ਇਦਾਂ ਕਰਦਾ ਰਹਿੰਦਾ ਦੋਸਤ ਨੂੰ, ਜਾਨ ਜਾਨ ਕਹਿੰਦਾ ਰਹਿੰਦਾ। ਅੱਜ ਕੱਲ੍ਹ ਯਾਰਾਂ 'ਚ ਇਦਾਂ ਦਾ ਚੱਲਦਾ, ਲਵ you love you ਕਰਦੇ ਰਹਿੰਦਾ। ਵਾਈਫ ਦਾ ਕਿਤੇ, ਵਾਈਫ ਤੇ ਪੇਕੇ ਬੈਠੀ ਹੈ।
ਤੇ ਤੁਸੀਂ ਝੂਠ ਕਿਉਂ ਬੋਲਣ ਡਏ ਸੀ? ਤੁਸੀਂ ਤੇ ਇੱਥੇ ਬੈਠੇ ਹੋਏ, ਤੁਸੀਂ ਉਹਨੂੰ ਕਿਹਾ ਮੈਂ ਬਾਹਰ ਗਿਆ ਹੋਇਆ ਵਾਂ।
ਉਹ ਇਦਾਂ ਚੱਲਦਾ ਰਹਿੰਦਾ ਯਾਰਾਂ ਦੋਸਤਾਂ 'ਚ, ਤੁਸੀਂ ਇੱਧਰ ਧਿਆਨ ਨਾ ਦਿਓ, ਤੁਸੀਂ ਆਪਣਾ ਦੱਸੋ। ਮੇਰੀ ਗੱਲ ਸੁਣੋ, ਬਾਕੀ ਤੁਸੀਂ ਨਾ ਆਪਣੀ ਪੁਰਾਣੀ ਜ਼ਿੰਦਗੀ ਨੂੰ ਛੱਡੋ, ਠੀਕ ਹੈ ਨਾ? ਤੁਸੀਂ ਹੁਣ ਇੱਥੇ ਆ ਗਏ ਜੇ, ਟੈਨਸ਼ਨ ਨਾ ਲਓ ਤੁਸੀਂ, ਸਹੀ ਹੈ ਨਾ?
ਮੈਨੂੰ ਨਾ ਆਖਣ ਡੇ ਆਈ ਲਵ you. ਪਤਾ ਕਿੰਨਾ ਪਿਆਰ ਕਰਦੇ ਮੇਰੇ ਨਾਲ।
ਸ਼ੰਮੀ ਨੇ ਪਤਾ ਨਹੀਂ ਰੋਟੀ ਖਾਧੀ ਕਿ ਨਹੀਂ ਖਾਧੀ। ਹੈ ਕਿੱਥੇ ਹੈ ਇਹ ਕੁੜੀ? ਮੈਂ ਕੱਪੜੇ ਜੋੜ ਲੈਂਦੀ, ਚੱਲ ਵਿਹਲੀ ਹੋ ਜਾਂਦੀ। ਸ਼ੰਮੀ, ਰੋਟੀ ਦੇਵਾਂ ਇਹਨੂੰ ਮੈਂ ਪਹਿਲਾਂ। ਇਹਨੂੰ ਕੀ ਹੋ ਗਿਆ? ਇਹਨੂੰ ਕੀ ਹੋ ਗਿਆ? ਸ਼ੰਮੀ, ਸ਼ੰਮੀ, ਇਹ ਕਿੱਥੇ ਪਹੁੰਚ ਗਈ ਆ? ਸ਼ੰਮੀ!
ਹਾਂ ਭਾਬੀ।
ਕੀ ਹੋਇਆ ਈ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਹਾਏ।
ਉਹ ਨਾ ਰਣਜੀਤ ਦਾ ਫੋਨ ਆਇਆ ਸੀ।
ਮੇਰੀ ਪਹਿਲਾਂ ਗੱਲ ਸੁਣ, ਇੰਜ ਹੀ ਖੁਸ਼ ਰਿਹਾ ਕਰ। ਬਾਬਾ ਜੀ ਤੇਰੀ ਖੁਸ਼ੀ ਨੂੰ ਨਜ਼ਰ ਨਾ ਲਾਵੇ, ਬਸ ਇੰਜ ਹੀ ਹੱਸਦੀ ਰਿਹਾ ਕਰ। ਬੜੀ ਸੋਹਣੀ ਲੱਗਣ ਡਈ ਅੱਜ ਮੈਨੂੰ ਤੂੰ।
ਭਾਬੀ, ਜਿੰਨਾ ਚਿਰ ਰਣਜੀਤ ਮੇਰੇ ਨਾਲ ਹੈ ਨਾ, ਮੈਨੂੰ ਕਿਸੇ ਦੀ ਨਜ਼ਰ ਨਹੀਂ ਲੱਗ ਸਕਦੀ। ਤੁਹਾਨੂੰ ਪਤਾ ਉਹ ਮੈਨੂੰ ਕਿੰਨਾ ਪਿਆਰ ਕਰਦੇ ਆ।
ਲੈ ਦੱਸ।
ਆ ਇੱਥੇ ਆਈ ਆ ਨਾ ਤੇ ਉਹਨਾਂ ਦਾ ਧਿਆਨ ਵਿੱਚ ਹੀ ਆ। ਆ ਹੁਣੇ ਡਏ ਸੀ ਆਈ ਲਵ you love you ਬੋਲਣ। ਮੈਂ ਕਿਹਾ ਆਹ ਸ਼ਰਮ ਕਰ ਲਓ ਮਾਸਾ ਕੁ ਥੋੜੀ ਜਿਹੀ, ਹੈਂ, ਕੋਈ ਲਾਗੇ ਬੈਠਾ ਹੋਵੇ ਤੇ ਤੈਨੂੰ ਕੀ ਕਵੇ, ਹਟਦੇ ਨਹੀਂ ਪਏ।
ਤੇਰੀ ਯਾਦ ਆਉਂਦੀ ਆ। ਤੈਨੂੰ ਮੈਂ ਤਾਂ ਹੀ ਕਹਿੰਨੀ ਆ, ਨਾਲ ਲੈ ਕੇ ਆਇਆ ਕਰ।
ਕੋਈ ਨਾ। ਭਾਬੀ, ਇੱਕ ਮਿੰਟ ਨਹੀਂ ਮੇਰੇ ਬਿਨਾਂ ਰਹਿੰਦੇ। ਬਾਹਰ ਵੀ ਹੁੰਦੇ ਆ ਨਾ ਤੇ ਉਹਨਾਂ ਦਾ ਧਿਆਨ ਮੇਰੇ 'ਚ ਹੀ ਹੁੰਦਾ।
ਚੱਲ ਫਿਰ ਦੱਸ, ਹੁਣ ਜਾਣਾ ਕਿ ਰਹਿਣਾ ਵਾ? ਹੁਣ ਤਾਂ ਤੇਰਾ ਵੀ ਨਹੀਂ ਦਿਲ ਲੱਗਦਾ ਹੋਣਾ।
ਲੈ, ਆਹ ਕੋਈ ਪੁੱਛਣ ਵਾਲੀ ਗੱਲ ਆ, ਦੱਸ।
ਚੱਲ ਰੋਟੀ ਖਾ ਲੈ, ਫਿਰ ਆਪੇ ਤੇਰੇ ਵੀਰ ਛੱਡ ਆਉਣਗੇ। ਜਾਣਾ ਨਾ?
ਭਾਬੀ, ਸੋਚਣ ਡਈ ਆ ਥੋੜਾ ਚਿਰ ਠਹਿਰ ਕੇ ਚੱਲ ਜਾਂਦੀ ਹਾਂ।
ਚੱਲ ਠਹਿਰ ਕੇ ਚੱਲ ਜੀ।
ਹਾਂ।
ਰੋਟੀ ਖਾਧੀ ਆ?
ਨਹੀਂ, ਖਾਣੀ ਹਲੇ, ਚੱਲ ਖਾਈਏ।
ਚੱਲ ਮੈਂ ਰੋਟੀ ਲੈ ਕੇ ਆਉਂਦੀ ਹਾਂ। ਸ਼ੰਮੀ, ਜੇ ਰਾਣਾ ਕਹਿੰਦਾ ਨਾ ਰਣਜੀਤ, ਤੇ ਤੂੰ ਰਹਿ ਪੈ ਦੋ ਚਾਰ ਦਿਨ।
ਨਹੀਂ ਨਹੀਂ ਭਾਬੀ, ਚਾਚੀ ਜੀ ਦਾ ਪਤਾ ਤੈਨੂੰ, ਕੱਲ ਦੇ ਉਹ ਹੋਰ ਹੀ ਤਰ੍ਹਾਂ ਦੇ ਹੋਏ ਆ।
ਫਿਰ ਕੀ ਆ, ਤੈਨੂੰ ਜਦੋਂ ਕਹਿਣਗੇ ਤੇ ਤੂੰ ਰਹਿ ਪੈ।
ਕਿੱਥੇ ਰਹਿ ਪੈ?
ਇੱਥੇ ਮੰਮੀ ਸਾਡੀ ਗੱਲ।
ਕਿਉਂ?
ਉਹ ਫੋਨ ਆਇਆ ਨਾ ਰਣਜੀਤ ਦਾ, ਉਹ ਕਹਿੰਦੇ ਰਹਿ ਪਏ ਦੋ ਚਾਰ ਦਿਨ।
2-4 ਦਿਨ? ਕਿਹੜੀ ਗੱਲੋਂ?
ਹਾਏ ਹਾਏ।
ਚਾਚੀ ਜੀ, ਉਹ ਵੈਸੇ ਕਹਿਣ ਡੇ ਸੀ, ਕੋਈ ਗੱਲ ਨਹੀਂ ਮੈਂ ਚੱਲ ਜੂੰਗੀ, ਨਹੀਂ ਰਹਿੰਦੀ ਜ਼ਿਆਦਾ ਦਿਨ ਮੈਂ।
ਨਹੀਂ, ਤੂੰ ਰਹਿ ਕੁਛ ਨਹੀਂ।
ਉੱਥੇ ਸਿਮਰਤ ਕੱਲੀ ਇਹ ਕੁੜੀ ਟਿਕਦੀ ਨਹੀਂ ਪਈ, ਉਹਦਾ ਫੋਨ ਆਇਆ ਸੀ, ਉਹ ਕਹਿੰਦੀ ਮੰਮੀ ਕੁੜੀ ਟਿਕਦੀ ਨਹੀਂ ਪਈ।
ਮੈਨੂੰ ਵੀ ਰਣਜੀਤ ਦਾ ਫੋਨ ਆਇਆ ਸੀ।
ਆਇਆ ਹੈ ਚਾਚੀ ਜੀ?
ਆਹੋ, ਮੈਨੂੰ ਵੀ ਰਣਜੀਤ ਦਾ ਫੋਨ ਆਇਆ ਸੀ। ਉਹ ਕਹਿੰਦਾ ਭੂਆ ਜੀ ਇਹਨੂੰ 5-6 ਦਿਨ ਰੱਖੋ ਤੁਸੀਂ, ਇਹ ਘਰ ਸਾਰਾ ਦਿਨ ਕੰਮ ਕਰਦੀ ਰਹਿੰਦੀ। ਆਹੋ ਭੈਣ ਜੀ, ਉੱਥੇ ਬਈਏ ਤੁਰ ਕੇ ਤੇ ਮੇਰੀਆਂ ਲੱਤਾਂ ਦੁਖਣ ਲੱਗ ਪਈਆਂ।
ਚਾਚੀ ਜੀ, ਮੇਰੀ ਗੱਲ ਸੁਣੋ ਚਾਚੀ ਜੀ, ਤੁਸੀਂ ਸਮਝਾਓ ਇਹਨੂੰ ਕਹੋ ਰਹਿ ਪੈ ਹੁਣ।
ਇਹਨੇ ਤਾਂ ਲੱਗਦਾ ਪਰਸ ਪਹਿਲਾਂ ਹੀ ਕੱਢ ਕੇ ਰੱਖਿਆ ਕਿ ਮੈਂ ਚੱਲੀ ਆ। ਮੇਰਾ
ਤਿਆਰੀ ਤਾਂ ਪਹਿਲਾਂ ਹੀ ਕਰਕੇ ਬਹਿ ਜਾਂਦੀ ਆ।
ਨਹੀਂ ਨਹੀਂ, ਰਹਿਣਾ ਰੂਣਾ ਕੋਈ ਨਹੀਂ। ਪਿੱਛੇ ਸਿਮਰਤ ਬੜੀ ਜਸਵੀਰ ਔਖੀ ਪਈ ਹੁੰਦੀ ਹੈ ਤੇ ਕੁੜੀ ਕੋਈ ਟਿਕਦੀ ਵੀ। ਇਹਨੂੰ ਇਹਦੀ ਪੈ ਗਈ ਕੁੜੀ ਨੂੰ ਆਦਤ ਤੇ ਉਹ ਕੁੜੀ ਹੁਣ ਉਹਦੇ ਹੱਥਾਂ 'ਚ ਨਹੀਂ ਵੀ ਟਿਕਦੀ।
ਪਤਾ ਕੀ ਗੱਲ ਭੈਣ ਜੀ, ਇਹਦੀ ਸੱਸ ਦਾ ਵੀ ਮੈਨੂੰ ਫੋਨ ਆਇਆ ਸੀ। ਪਹਿਲਾਂ ਉਹਦਾ ਫੋਨ ਆਇਆ ਮੈਨੂੰ, ਕਹਿੰਦੇ ਭੈਣ ਜੀ ਮੇਰੀ ਗੱਲ ਸੁਣੋ, ਆ ਤੁਹਾਡੀ ਕੁੜੀ ਤਾਂ ਸਾਰਾ ਦਿਨ ਕੰਮਕਾਰ 'ਚ ਲੱਗੀ ਰਹਿੰਦੀ ਆ, ਆਪਣੀ ਸਿਹਤ ਵੱਲ ਨਹੀਂ ਵਹਿੰਦੀ, ਆ ਕਮਜ਼ੋਰ ਹੋਈ ਜਾਂਦੀ ਆ। ਮੈਂ ਤਾਂ ਬਹਾਨੇ ਨਾਲ ਭੇਜਿਆ। ਨਾਲੇ ਉਹ ਕਹਿੰਦੇ ਨੇ ਉਹ ਜਿਹੜੀ ਸਾਡੇ ਘਰ ਪ੍ਰਾਹੁਣੀ ਆਈ ਹੈ ਨਾ, ਉਹਨੂੰ ਮੈਂ ਕੰਮ ਕਾਰ ਡਾਹਿਆ ਹੋਇਆ ਤੇ ਸਿਮਰਤ ਥੋੜਾ ਕੋਈ ਕੰਮ ਕਰਨ ਡਈ ਹੈ।
ਨਹੀਂ ਤੇ ਪ੍ਰਾਹੁਣੇ ਆਂਦੇ ਤੇ ਉਹਨਾਂ ਨੂੰ ਕੰਮ ਲਾ ਦਈਦਾ।
ਭੈਣ ਜੀ, ਇਹ ਤਾਂ ਉਹਦੀ ਸੱਸ ਦੀ ਮਰਜ਼ੀ ਹੈ ਨਾ।
ਨਹੀਂ ਨਹੀਂ।
ਕਿਉਂ ਬਈ, ਉਹਦੀ ਸੱਸ ਨੇ ਜੇ ਕੰਮ ਡਾਹਿਆ ਤੇ ਲੱਗੀ ਰਹਿਣ ਦੋ ਕੰਮ।
ਮੰਮਾ, ਮੇਰੀ ਗੱਲ ਸੁਣੋ, ਕੋਈ ਉਹਨਾਂ ਦੇ ਖਾਸ ਹੀ ਹੋਣੀ ਸੱਸ ਦੀ ਜਿਹੜੀ ਉਹਨੇ ਰਸੋਈ 'ਚ ਵਾੜ ਦਿੱਤਾ।
ਹਾਂ, ਕਿਸੇ ਨੂੰ ਥੋੜਾ ਕੋਈ ਰਸੋਈ ਚ ਵੜਦਾ।
ਐਵੇਂ ਕਹੇ ਨੂੰ ਥੋੜੀ ਰਸੋਈ 'ਚ ਵਾੜੀਦਾ। ਤੇ ਰਹਿਣ ਤੋਂ, ਜੇ ਕਹਿਣ ਦੇ ਚਾਚੀ ਜੀ ਨੂੰ ਉਹਦੀ ਸੱਸ, ਤੇ ਰਹਿਣ ਦੋ ਸ਼ੰਮੀ ਨੂੰ 4 ਦਿਨ।
ਹਾਂ।
ਉਹਦੀ ਸੱਸ ਨੇ ਕਿਹਾ ਤੈਨੂੰ?
ਭੈਣ ਜੀ, ਉਹਦੀ ਸੱਸ ਨੇ ਵੀ ਕਿਹਾ। ਫਿਰ ਉਸ ਤੋਂ ਬਾਅਦ ਰਣਜੀਤ ਦਾ ਫੋਨ ਮੈਨੂੰ ਆ ਗਿਆ। ਮੈਨੂੰ ਕਹਿਣ ਡਿਆ ਭੂਆ ਜੀ ਆ ਨਾ ਮੈਨੂੰ ਮੱਠਾ ਮੱਠਾ ਬੁਖਾਰ ਲੱਗਦਾ ਰਹਿੰਦਾ ਸ਼ੰਮੀ ਨੂੰ, ਜੇ ਘਰ ਰਹੀ ਨਾ।
ਬੁਖਾਰ ਬਖੂਰ ਤੇ ਕੋਈ ਨਹੀਂ ਪਿਆ ਲੱਗਦਾ।
ਪਤਾ ਨਹੀਂ ਭੈਣ ਜੀ, ਮੈਨੂੰ ਤਾਂ ਉਹਨੇ ਕਿਹਾ, ਕਹਿੰਦਾ 4 ਦਿਨ ਨੂੰ ਘਰ ਰੱਖੋ ਤੇ ਨਾਲੇ ਮੇਰੀ ਗੱਲ ਸੁਣੋ, ਇਹਨੂੰ ਘੁਮਾਓ ਫਿਰਾਓ। ਤੇ ਮੈਨੂੰ ਪਤਾ ਕੀ ਕਹਿੰਦਾ, ਆ ਸ਼ੰਮੀ ਦੇ ਫੋਨ ਤੇ ਮੈਂ ਪੈਸੇ ਸੈਂਡ ਕਰ ਦੇਣਾ ਇਹਨੂੰ, ਆਂਦਾ ਚਾਰ ਚੀਜ਼ਾਂ ਵੀ ਲੈ ਕੇ ਦਵੋ ਤੇ ਆਂਦਾ ਸੀਮਾ ਭਾਬੀ ਤੇ ਆ ਸ਼ੰਮੀ ਦੋਵੇਂ ਘੁੰਮਣ ਜਾਣ। ਆਂਦਾ ਅੱਜ ਰਾਤ ਹੋ ਸਕੇ ਤੇ ਇਹਨਾਂ ਨੂੰ ਫਿਲਮ ਵੀ ਵਿਖਾ ਲਿਆਵੋ।
ਤੇ ਆਪਾਂ ਚੱਲ ਜਾਂਦੇ ਆ ਚਾਚੀ ਜੀ।
ਲੈ।
ਲੈ ਭਾਬੀ, ਆ ਕਿੰਨਾ ਟਾਈਮ ਹੋ ਗਿਆ ਅਸੀਂ ਇਕੱਠੇ ਫਿਲਮ ਵੇਖਣ ਨਹੀਂ ਗਏ। ਚੱਲ ਫਿਰ ਆਪਾਂ ਚੱਲੀਏ, ਹੋਰ ਕੀ ਚਾਹੀਦਾ ਆਪਾਂ ਨੂੰ।
ਚੱਲ ਸ਼ੰਮੀ, ਰੋਟੀ ਤੂੰ ਰੋਟੀ ਖਾ ਤੇ ਭਾਜੀ ਤੇਰੇ ਨੂੰ ਫੋਨ ਕਰਨੇ ਤੇ ਉਹਨਾਂ ਨਾਲ ਲੈ ਜੀ।
ਲੈ, ਸਾਰੀਆਂ ਸਲਾਹਾਂ ਆਪੇ ਬਣੀ ਜਾਂਦੀਆਂ ਨੇ।
ਤੇ ਮੰਮਾ, ਉਹ ਆਂਦੇ, ਮੈਂ ਵੀ ਇਸੇ ਬਹਾਨੇ ਸ਼ੰਮੀ ਦੀ ਫਿਲਮ ਵੇਖ ਆਉਂਗੀ, ਕਿੰਨਾ ਚਿਰ ਹੋ ਗਿਆ ਫਿਲਮ ਦੱਸੋ।
ਤੇ ਵੈਸੇ ਹਨੇਰੀ ਚੜੀ ਰਹਿੰਦੀ ਫਿਲਮ ਵੇਖਣ ਦੀ।
ਭੈਣ ਜੀ ਮੇਰੀ ਗੱਲ ਸੁਣੋ, ਆਪਾਂ ਕਿਹੜਾ ਪੈਸੇ ਲਾਣ ਡੇ, ਘਰ ਵਾਲਾ ਉਹਦਾ, ਪੈਸੇ ਉਹ ਲਾਣ ਡਿਆ, ਉਹ ਘੁੰਮਣ ਨੂੰ ਉਹ ਕਹਿਣ ਡਿਆ ਉਹ।
ਇੱਕ ਮਿੰਟ ਜਸਵੀਰ, ਅੱਜ ਤੱਕ ਤੇ ਉਹਨੇ ਕਦੀ ਕਿਹਾ ਨਹੀਂ
ਹਾਂਜੀ ਭੈਣ ਜੀ।
ਇਹ
ਵੀ ਇਸ ਤਰ੍ਹਾਂ ਘੁੰਮਣ ਫਿਰਨ ਜਾਓ ਤੇ ਮੈਂ ਪੈਸੇ ਟ੍ਰਾਂਸਫਰ ਕਰ ਦੇਣਾ ਵਾਂ, ਤੇ ਸੱਸ ਨੇ ਤੇ ਕਦੀ ਕਿਹਾ ਨਹੀਂ ਚਾਰ ਦਿਨ ਰਵੇ। ਇਹ ਗੱਲ ਕੀ ਹੈ ਵਿੱਚੋਂ?
ਹਾਂ।
ਨਹੀਂ ਨਹੀਂ।
ਗੱਲ ਜਿਹੜੀ ਵੀ ਹੋਵੇ।
ਖਰਚਾ ਪਾਣੀ ਤੇ ਉਹ ਹੀ ਦਿੰਦੇ ਨੇ। ਮੈਨੂੰ ਜਿੱਥੇ ਲੋੜ ਪਵੇ ਪੈਸੇ ਤੇ ਉਹ ਦਿੰਦੇ ਹੀ ਨੇ ਰਣਜੀਤ।
ਲੈ ਭੈਣ ਜੀ।
ਇਹ ਮੈਨੂੰ ਗੱਲ ਕੁਛ ਹਜ਼ਮ ਨਹੀਂ ਹੁੰਦੀ ਪਈ।
ਲੈ, ਤੁਹਾਨੂੰ ਤੇ
ਤੈਨੂੰ ਹਜ਼ਮ ਹੁੰਦੀ ਪਈ ਏ।
ਮੰਮਾ, ਤੁਹਾਨੂੰ ਹਜਮ ਤਾਂ ਨਹੀਂ ਹੁੰਦੀ, ਤੁਹਾਨੂੰ ਲੱਗਾ ਸਿਮਰਤ ਦਾ ਫਿਕਰ।
ਹਾਂ।
ਕਿ ਕੁੜੀ ਸਾਂਭੀ ਨਹੀਂ ਗਈ, ਤੇ ਕੁੜੀ ਸਾਂਭਣ ਦੇ ਉਹ, ਪਰਿਵਾਰ ਵਿੱਚ ਹੀ ਬੈਠੀ ਹੈ ਉਹ, ਤੇ ਰਹਿਣ ਦੋ ਸ਼ੰਮੀ ਨੂੰ।
ਮੇਰੀ ਗੱਲ ਸੁਣ, ਉਹਦੀ ਸੱਸ ਕਹਿਣ ਡਈ ਸੀ, ਆੜੀ ਪ੍ਰਾਹੁਣੀ ਆ, ਮੈਂ ਤੇ ਖੈਰ ਨਾ ਪਹਿਲਾਂ ਤੇ ਕਦੀ ਵੇਖੀ ਨਹੀਂ ਪ੍ਰਾਹੁਣੀ।
ਉਹ ਤੇ ਕਹਿੰਦੀ ਮੈਂ ਪ੍ਰਾਹੁਣੀ ਜਾਣਦੀ ਨਹੀਂ ਕਿਹੜੀ ਆਈ ਹੋਈ ਹੈ।
ਪਤਾ ਨਹੀਂ ਕਿਹੜੀ ਪ੍ਰਾਹੁਣੀ ਆ ਨੀ।
ਉਹ ਭੂਆ ਜੀ, ਮੰਮੀ ਜੀ ਕਹਿੰਦੇ ਸੀ ਵੀ ਕੋਈ ਨਾ ਦੂਰ ਦੀ ਸਾਡੀ ਕੋਈ ਰਿਸ਼ਤੇਦਾਰ ਆ, ਤੈਨੂੰ ਨਹੀਂ ਇਹਦਾ ਪਤਾ। ਇਹਦੀ ਨਾ ਦਾਦੀ ਆਂਦੀ ਸੀ ਵੀ ਇਹਨੂੰ ਉੱਥੇ ਰੱਖਿਓ।
ਅੱਛਾ।
ਕਿਵੇਂ ਦੀ ਹੈ ਉਹ?
ਚਾਚੀ ਜੀ।
ਕੁੜੀ ਚਿੜੀ ਹੈ, ਜਨਾਨੀ ਹੈ, ਕੌਣ ਹੈ?
ਆਏ ਹਾਏ ਭੈਣ ਜੀ, ਤੁਸੀਂ ਕਾਹਨੂੰ ਇੰਨੀ ਇਨਕੁਆਇਰੀ ਕਰਨ ਡਏ ਜੇ?
ਪ੍ਰਾਹੁਣੇ ਹੁੰਦੇ ਆ।
ਅਗਲੇ ਦੇ ਪ੍ਰਾਹੁਣੇ, ਹੁਣ ਸਾਡੇ ਘਰ ਕੋਈ ਆਇਆ ਹੋਵੇ ਤੇ ਆਪਾਂ ਇਨਕੁਆਇਰੀ ਕਰਦੇ ਚੰਗੇ ਲੱਗਦੇ ਆ? ਉਹਨਾਂ ਦੇ ਰਿਸ਼ਤੇਦਾਰ ਆ, ਸਾਨੂੰ ਕੀ ਲੋੜ ਪਈ? ਸਗੋਂ ਤੁਸੀਂ ਇਹ ਖੁਸ਼ ਹੋਵੋ ਕਿ ਮੈਂ ਕਹਿੰਨੀ ਆ ਆਪਣੀ ਸੁਖਮਨ ਕਿੱਡੀ ਕਰਮਾਂ ਵਾਲੀ ਆਈ ਆ ਕਿ ਇਹਦੀ ਸੱਸ ਨੇ ਖੁਦ ਕਿਹਾ ਹੈਗਾ ਕਿ ਤੈਨੂੰ ਪੈਸੇ ਭੇਜ ਦਿੰਦੇ ਆ, ਤੂੰ ਕੁੜੀ ਨੂੰ ਸ਼ਾਪਿੰਗ ਵੀ ਕਰਵਾ, ਜੋ ਮਰਜ਼ੀ ਕਰਵਾ, ਹੈਂ, ਬਾਹਰ ਘੁੰਮਣ। ਅਸਲ 'ਚ ਸਹੀ ਗੱਲ ਸੀਮਾ ਕਹਿਣ ਡਈ ਆ, ਤੁਹਾਨੂੰ ਸਿਮਰਤ ਦਾ ਫਿਕਰ ਲੱਗਾ ਹੋਇਆ ਕਿ ਉਹ ਕੋ ਬੱਚਾ ਨਹੀਂ ਸਾਂਭਿਆ ਜਾਣਾ। ਤੇ ਨਾਲੇ ਭੈਣ ਜੀ, ਉਹਦੀ ਸੱਸ ਕਹਿਣ ਡਈ ਸੀ, ਉਹ ਭੈਣ ਜੀ 4 ਵਜੇ ਉੱਠ ਜਾਂਦੀ ਜੇ। 4।
ਪਿੰਡ ਥਾਂ ਦੀ ਹੋਣੀ ਨਾ ਚਾਚੀ ਜੀ, ਤਾਂ ਹੀ ਤੇ ਉਹ ਕਹਿਣ ਡਈ ਪਿੰਡੋਂ ਆਈ ਆ ਤੇ ਉਹਨੇ 4 ਵਜੇ ਉੱਠਣਾ ਵਾ।
ਇੰਨਾ ਤੇ ਮੈਨੂੰ ਨੀ
ਪਤਾ ਨਹੀਂ ਭਾਬੀ, ਜਿੱਦਣ ਉਹ ਉੱਥੇ ਆਈ ਆ ਤੇ ਉਦਣ ਮੈਂ ਨੂੰ ਆ ਗਈ ਆ। ਹੁਣ ਮੈਨੂੰ ਕੀ ਪਤਾ ਉਹ ਕਿੰਨੇ ਵਜੇ ਉੱਠਦੀ ਆ।
ਚਲੋ।
ਤੈਨੂੰ ਕਿੰਨੇ ਕਿਹਾ 4 ਵਜੇ ਉੱਠਦੀ?
ਮੈਨੂੰ ਨਹੀਂ ਕਿਹਾ।
ਮੈਨੂੰ ਕਿਹਾ ਭੈਣਾ, ਮੈਨੂੰ ਕਿਹਾ ਹੈਗਾ। ਚੱਲ, ਐਸੇ ਬਹਾਨੇ ਆਪਣੇ ਕੋਲ ਸ਼ੰਮੀ ਰਹਿ ਜੂਗੀ।
ਆਹ।
ਭੈਣ ਜੀ, ਤੁਹਾਨੂੰ ਪਤਾ, ਜਿਉਂ ਉਹਦਾ ਵਿਆਹ ਹੋਇਆ, ਉਹ ਕੁੜੀ ਤਾਂ ਰਹੀ ਨਹੀਂ।
ਫਿਰ ਏਦਾਂ ਕਰੋ, ਸਿਮਰਤ ਨੂੰ ਇੱਥੇ ਹੀ ਬੁਲਾ ਲਓ।
ਮੈਨੂੰ ਕੀ ਆ, ਬੇਸ਼ੱਕ ਬੁਲਾ ਲਓ ਤੁਸੀਂ।
ਕਰ ਦਿਓ ਉਹਦੀ ਸੱਸ ਨੂੰ ਤੁਸੀਂ ਫੋਨ, ਵੀ ਉਹਨੂੰ ਵੀ ਭੇਜ ਦਿਓ।
ਹਾਂ।
ਆ ਫਿਰ ਕੁੜੀ ਇਹਦੇ ਬਿਨਾਂ ਰਹਿੰਦੀ ਨਹੀਂ, ਤੇ ਫਿਰ ਸਿਮਰਤ ਵੀ ਇੱਥੇ ਆ ਜਾਏ ਕੁੜੀ
ਹਾਏ ਗੱਲ ਜੇ ਕੁੜੀ ਦੀ ਕਹਿਣ ਡੇ ਜੇ ਨਾ, ਉਹਦੀ ਸੱਸ ਤੇ ਕਹਿਣ ਡਈ ਆ ਕਿ ਕੁੜੀ ਤਾਂ ਉਹਨੇ ਬੜੀ ਵਧੀਆ ਸਾਂਭੀ ਹੋਈ ਆ।
ਕੋਈ ਗੱਲ ਨਹੀਂ ਚਾਚੀ ਜੀ।
ਨਹੀਂ ਨਹੀਂ, ਆਪਾਂ ਨਹੀਂ, ਮੈਨੂੰ ਨਹੀਂ ਸਹੀ ਲੱਗਦਾ ਪਿਆ। ਸ਼ੰਮੀ, ਤੂੰ ਫੋਨ ਕਰ ਦੇ, ਸਿਮਰਤ ਵੀ ਆ ਜੇ ਇੱਥੇ ਹੀ ਕੁੜੀ ਲੈ ਕੇ, ਤੇ ਸਾਹਿਲ ਉਹਨੂੰ ਵੀ ਛੱਡ ਜੇ।
ਠੀਕ ਹੈ।
ਅੱਛਾ, ਤੁਸੀਂ ਜਾਓ ਅੰਦਰ, ਚਲੋ।
ਆਹੋ, ਚਲ ਆਪ ਰੋਟੀ ਖਾਈਏ।
ਚੱਲ ਜਾਓ। ਜਾਓ, ਜਾਓ, ਰੋਟੀਆਂ ਖਾਓ।
ਰੋਟੀ
ਰੋਟੀ ਨਹੀਂ ਖਾਧੀ। ਮੇਰੀ ਗੱਲ ਸੁਣ ਲਾ, ਹੁਣ ਰਹਿਣਾ ਈ ਤੂੰ। ਤੇ ਉਹ ਕਹਿੰਦਾ ਸੀ ਜੇ ਇਹਦੇ ਕੋਲ ਕੱਪੜੇ ਘੱਟ ਆ ਤੇ ਕੋਈ ਗੱਲ ਨਹੀਂ, ਕੱਪੜੇ ਆਂਦਾ ਮੈਂ ਛੱਡ ਜੂੰਗਾ।
ਠੀਕ ਆ।
ਤੁਸੀਂ ਨਾ ਗੱਲਾਂ ਬਾਤਾਂ ਮਾਰੋ ਤੇ ਜੇ ਫੁਲਕਾ ਖਾਣਾ ਤੇ ਮੈਨੂੰ ਦੱਸੋ।
ਲੈ, ਫੁਲਕਾ ਕੀ ਆ? ਆ ਸ਼ਾਮ ਨੂੰ ਤੁਸੀਂ ਨਨਾਣ ਭਰਜਾਈ ਦੋਵੇਂ ਜਾਵੋ। ਤੇ ਮੇਰੀ ਗੱਲ ਸੁਣੋ, ਉਹ ਕਹਿੰਦਾ ਸੀ ਮੈਂ ਟੈਕਸੀ ਵੀ ਕਰ ਦਊਂਗਾ, ਤੇ ਪਰ ਆਪਾਂ ਨੇ ਪੁੱਤ ਉਹਨਾਂ ਨੂੰ ਨਹੀਂ ਕਹਿਣਾ, ਚੰਗੇ ਨਹੀਂ ਲੱਗੀਦਾ। ਤੁਸੀਂ ਇੰਜ ਕਰਿਓ, ਆਪਣੇ ਵੀਰੇ ਨੂੰ ਲੈ ਜਿਓ। ਉਹ ਨਵੀਂ ਫਿਲਮ ਆਈ ਨਾ, ਕੀ ਨਾਂ ਲੈਂਦੇ, ਰਜਨੀ, ਤੇ ਇੰਜ ਕਰਿਓ, ਉਹ ਵੇਖ ਕੇ ਆਇਓ, ਨਾਲੇ ਤੁਹਾਨੂੰ ਕਈ ਚੀਜ਼ਾਂ ਪਤਾ ਲੱਗਣਗੀਆਂ ਪੁੱਤ ਉਹਦੇ ਤੋਂ।
ਉਹੀ ਵੇਖ ਕੇ ਆਉਣਾ ਹੁਣ।
ਉਹੀ ਵੇਖ ਕੇ ਆਇਓ।
ਚੱਲ ਆ।
ਆ ਪਰਸ ਵੀ ਲੈ ਜਾ ਚੁੱਕ ਕੇ ਅੰਦਰ ਆਪਣਾ, ਤੇ ਹੁਣ ਮਿੰਟ ਬਾਅਦ ਪਰਸ ਨਾ ਕੱਢ ਲਿਆਵੀਂ।
ਮੈਂ ਰੱਖਣ ਲੱਗੀ ਅਲਮਾਰੀ 'ਚ, ਜਿਹੜਾ ਇੱਕ ਮਿੰਟ ਕੁ ਬਾਅਦ ਕੱਢ ਲੈਂਦੀ ਤੇ ਤੁਰ ਪੈਂਦੀ ਆ। ਹੁਣ ਨਹੀਂ ਜਾਂਦੀ।
ਮੈਂ ਤੇ ਪਰਸ ਤਾਂ ਲਿਆਈ ਸੀ ਵੀ ਮੈਂ ਚੱਲ ਚੱਲੀ ਆ।
ਅੱਛਾ, ਮੇਰੀ ਗੱਲ ਸੁਣੋ, ਸ਼ਾਮੀ ਸ਼ੰਮੀ ਦੀ ਮਰਜ਼ੀ ਦੀ ਕੋਈ ਸਬਜ਼ੀ ਬਣਾ ਲਈਏ?
ਮਾਲਕ ਜੀ ਤੁਸੀਂ, ਜੋ ਮਰਜ਼ੀ ਬਣਾਓ, ਜੋ ਮਰਜ਼ੀ ਕਰੋ।
ਇਹਦੇ 'ਚ ਮਾਲਕ ਵਾਲੀ ਕਿਹੜੀ ਗੱਲ ਹੈ?
ਤੇ ਮਾਲਕ, ਕਮਾਲ ਦੀ ਗੱਲ ਹੈ। ਤਿਆਰ ਹੋਈ ਉਹ ਚੱਲੀ ਹੈ ਤੇ ਤੁਸੀਂ ਉਹਨੂੰ ਰੱਖ ਲਿਆ।
ਭੈਣ ਜੀ, ਮੈਨੂੰ ਇੱਕ ਗੱਲ ਦੱਸ ਦਿਓ, ਜੇ ਉਹਦੇ ਸਹੁਰੇ ਚਾਹੁੰਦੇ ਆ ਕਿ ਉਹ ਇੱਥੇ ਰਵੇ ਤੇ ਤੁਹਾਨੂੰ ਇਹਦੇ ਵਿੱਚ ਕੀ ਇਤਰਾਜ਼ ਆ? ਦੱਸੋ ਨਾ ਤੁਸੀਂ। ਉਹ ਵੇਖੋ, ਜਦੋਂ ਦਾ ਉਹਦਾ ਵਿਆਹ ਹੋਇਆ ਕਦੀ ਆਈ ਰਹਿਣ? ਸਿਮਰਤ ਤਾਂ ਸਗੋਂ ਆਂਦੀ ਰਹੀ ਰਹਿਣ, ਪਰ ਇਹ ਕੁੜੀ ਨਹੀਂ ਕਦੀ ਵੀ ਆਈ, ਤੇ ਸਗੋਂ ਸਾਨੂੰ ਖੁਸ਼ ਹੋਣਾ ਚਾਹੀਦਾ। ਮੇਰੀ ਗੱਲ ਸੁਣੋ ਭੈਣ ਜੀ, ਜੇ ਤੁਸੀਂ ਇਸ ਤਰ੍ਹਾਂ ਮੂੰਹ ਕੀਤਾ ਨਾ ਤੇ ਇਸ ਤਰ੍ਹਾਂ ਸ਼ੰਮੀ ਨੂੰ ਲੱਗੇਗਾ ਕਿ ਸ਼ਾਇਦ ਚਾਚੀ ਜੀ ਖੁਸ਼ ਨਹੀਂ ਹੈਗੇ।
ਮੈਂ ਉਹਦਾ ਮਤਲਬ ਮੇਰਾ ਇਹ ਨਹੀਂ ਹੈਗਾ, ਮੇਰੇ ਕਹਿਣ ਦਾ ਮਤਲਬ ਹੈ ਵੀ ਉਹਦੀ ਕੁੜੀ, ਉਹ ਨਿੱਕੀ ਸੁਖਮਨ ਨਹੀਂ ਰਹਿੰਦੀ ਇਹਦੇ ਬਿਨਾਂ।
ਓਹੋ, ਕੁੜੀ ਕੁੜੀ ਲਾਇਆ ਤੁਸੀਂ।
ਕੋਈ ਕਹਾਣੀ ਤੇ ਜ਼ਰੂਰ ਹੈ, ਪਤਾ ਨਹੀਂ ਕੀ ਖਿਚੜੀ ਪੱਕਦੀ ਪਈ ਹੈ। ਇਹ ਕੁਛ ਨਾ ਕੁਛ ਦਾਲ ਵਿੱਚ ਕਾਲਾ ਤੇ ਹੈ ਜ਼ਰੂਰ, ਐਵੇਂ ਇਹ ਕਹਾਣੀ ਨਹੀਂ ਤੁਰ ਸਕਦੀ ਅੱਗੇ। ਸਿਮਰਤ ਨੂੰ ਫੋਨ ਕਰਕੇ ਪੁੱਛਣੀ ਹੈ ਸਾਰੀ ਗੱਲ। ਇਹਨੂੰ ਤੇ ਇੱਥੇ ਮਹਾਰਾਣੀ ਬਣਾ ਕੇ ਰੱਖਿਆ ਹੋਇਆ। ਹੁਣ ਤੇਰੀ ਸੱਸ ਕਹਿੰਦੀ ਸੀ, ਸਾਡਾ ਸ਼ੰਮੀ ਤੋਂ ਬਿਨਾਂ ਸਰਦਾ ਹੀ ਨਹੀਂ, ਅਸੀਂ ਇੱਕ ਮਿੰਟ ਵੀ ਨਾ ਇਹਨੂੰ ਘੱਲੀਏ, ਤੇ ਹੁਣ ਕੀ ਹੋ ਗਿਆ? ਪੁੱਛਣੀ ਹੈ ਨਾ ਮੈਂ। ਫੋਨ ਵੀ ਨਹੀਂ ਚੁੱਕਦੀ ਪਈ। ਚਲੋ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਸੀ? ਫੋਨ ਨਹੀਂ ਚੁੱਕਦੀ ਪਈ?
ਹਾਂਜੀ ਮੰਮੀ, ਵਾਸ਼ਰੂਮ 'ਚ ਹੀ। ਹਾਂਜੀ, ਦੱਸੋ।
ਅੱਛਾ, ਹੋਰ ਸੁਖਮਨ ਠੀਕ ਹੈ?
ਹਾਂਜੀ, ਵਧੀਆ।
ਸਾਹਿਲ ਠੀਕ ਹੈ?
ਹਾਂਜੀ, ਹਾਂਜੀ।
ਅੱਛਾ, ਹੋਰ ਕੋਈ ਨਵੀਂ ਤਾਜੀ?
ਬਸ ਵਧੀਆ, ਤੁਸੀਂ ਦੱਸੋ।
ਬਸ ਸਾਡੇ ਕੋਲ ਸਭ ਪੁਰਾਣੇ ਪੁਰਾਣੇ। ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਉਹ ਕਿਹੜੇ ਤੁਹਾਡੇ ਘਰ ਪ੍ਰਾਹੁਣੇ ਆ ਗਏ ਨੇ ਜਿਹੜੇ?
ਮੰਮੀ, ਪ੍ਰਾਹੁਣੇ ਦਾ ਤੇ ਮੈਨੂੰ ਪਤਾ ਨਹੀਂ, ਪਰ ਜਿਹੜੀ ਵੀ ਨਾ ਬਹੁਤ ਚੰਗੀ ਆ।
ਅੱਛਾ, ਇਹ ਜਿਹੀ ਕੀ ਚੰਗਿਆਈ ਆ ਗਈ ਉਹਦੇ ਚ?
ਮੰਮੀ, ਸਾਰਾ ਘਰ ਦਾ ਕੰਮ ਕਰਦੀ, ਤੜਕੇ 5 ਵਜੇ ਉੱਠਦੀ, ਸੁਖਮਨ ਨੂੰ ਉਹ ਸਾਂਭਦੀ, ਨਵਾਉਂਦੀ ਧਵਾਉਂਦੀ, ਸਾਰਾ ਘਰ ਦਾ ਕੰਮ ਸਾਰਾ ਉਹਦੇ ਸਿਰ ਤੇ ਹੀ ਆ। ਹੋਰ ਗੱਲਾਂ ਦੀ ਗੱਲਾਂ, ਮੈਨੂੰ ਬਹੁਤ ਸੁੱਖ ਉਹਦਾ।
ਅੱਛਾ, ਤੈਨੂੰ ਬੜਾ ਸੁੱਖ ਹੋ ਗਿਆ ਉਹਦਾ?
ਹਾਂਜੀ।
ਕੱਲ ਦੀ ਆਈ ਪ੍ਰਾਹੁਣੀ ਦਾ ਤੈਨੂੰ ਬੜਾ ਸੁੱਖ ਹੋ ਗਿਆ ਹੈ। ਕੁੜੀ ਵੀ ਸਾਂਭਣ ਲੱਗ ਪਈ, ਸਵੇਰੇ 5 ਵਜੇ ਵੀ ਉੱਠਣ ਲੱਗ ਪਈ, ਤੇਰਾ ਵੀ ਕੰਮ ਕਰਨ ਲੱਗ ਪਈ, ਸਾਰੇ ਘਰ ਦਾ ਕੰਮ ਕਰਨ ਲੱਗ ਪਈ। ਇਹੋ ਜਿਹਾ ਕਿਹੜਾ ਪ੍ਰਾਹੁਣਾ? ਆਪਾਂ ਤੇ ਤੁਹਾਡੇ ਇੰਨੇ ਵਿਆਹ ਨੂੰ, ਸ਼ੰਮੀ ਦੇ ਨੂੰ ਕਿੰਨਾ ਟਾਈਮ ਹੋ ਗਿਆ, ਅਸੀਂ ਤੇ ਕੋਈ ਇਹੋ ਜਿਹਾ ਪ੍ਰਾਹੁਣਾ ਵੇਖਿਆ ਨਹੀਂ ਤੁਹਾਡੇ ਘਰ ਆਂਦਾ।
ਮੰਮੀ, ਰਿਸ਼ਤੇਦਾਰੀ ਦਾ ਤੇ ਮੈਨੂੰ ਪਤਾ ਨਹੀਂ, ਪਰ ਮੈਨੂੰ ਸੁੱਖ ਬਹੁਤ ਹੈਗਾ ਉਹਦਾ।
ਵੇਖਿਆ ਜੇ, ਸੁੱਖ ਬਣਾਉਂਦੇ ਬਣਾਉਂਦੇ ਕਿਤੇ ਪੱਕਾ ਹੀ ਸੁੱਖ ਨਾ ਬਣਾ ਜਾ ਜੇ ਤੁਹਾਡਾ।
ਕੀ ਮਤਲਬ ਮੰਮੀ?
ਮਤਲਬ ਤਾਂ ਮੈਂ ਤੈਨੂੰ ਬਾਅਦ 'ਚ ਦੱਸ ਹੀ ਦਊਂਗੀ। ਤੁਸੀਂ ਜ਼ਿਆਦਾ ਸਿਆਣੇ ਬਣਦੀ ਪਈ ਜਿਹੜੀ ਤੂੰ ਨਾ ਮੈਨੂੰ। ਚੱਲ ਛੱਡ ਬਾਕੀ ਗੱਲਾਂ, ਤੇ ਮੈਂ ਤੇਰੇ ਨਾਲ ਫਿਰ ਬਾਅਦ ਮਿਲ ਕੇ ਕਰੂੰਗੀ ਇਹ ਜੀਆਂ। ਤੇ ਮੈਨੂੰ ਗੱਲ ਸੁਣ, ਤੇ ਸ਼ੰਮੀ ਨੂੰ ਕਿਹੜੀ ਗੱਲੋਂ ਇੱਥੇ ਭੇਜਤਾ ਜੇ 4 ਦਿਨਾਂ ਵਾਸਤੇ?
ਹੁਣ ਮੈਨੂੰ ਕੀ ਪਤਾ ਮੰਮੀ, ਜਿਨ੍ਹਾਂ ਨੇ ਭੇਜਿਆ ਉਹਨਾਂ ਨੂੰ ਪਤਾ ਹੋਊਗਾ।
ਇੱਥੇ ਉਹਨੂੰ ਮਹਾਰਾਣੀ ਬਣਾ ਕੇ ਭੇਜਤਾ ਜੇ, ਅਸੀਂ ਤੇਰੀ ਗੱਡੀ ਕਰ ਲੈ, ਘੁੰਮਣ ਚਲੀ ਜਾ, ਮੂਵੀ ਦੇਖ ਆ, ਤੇਰੇ ਅਕਾਊਂਟ 'ਚ ਪੈਸੇ ਪਵਾ ਦਿੰਨੇ ਆ। ਇਹ ਅੱਜ ਤੱਕ ਤੇ ਕਦੀ ਇੰਨਾ ਹੋਇਆ ਨਹੀਂ ਸੀ।
ਮੰਮੀ, ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਉਹਨਾਂ ਨੇ ਕਿਉਂ ਭੇਜਿਆ, ਪਰ ਮੈਨੂੰ ਇੰਨਾ ਪਤਾ ਮੇਰਾ ਸਾਰਾ ਘਰ ਦਾ ਵੀ ਕੰਮ ਹੁੰਦਾ, ਸੁਖਮਨ ਵੀ ਉਹ ਸੰਭਲਦੀ ਹੈ।
ਚੰਗੀ ਗੱਲ ਹੈ।
ਚੱਲ ਠੀਕ ਹੈ ਮੰਮੀ, ਸਾਹਿਲ ਬੁਲਾਉਂਦੇ, ਬਾਅਦ ਚ ਗੱਲ ਕਰਦੀ।
ਠੀਕ ਹੈ ਭਾਈ। ਲੈ, ਇਹ ਤੇ ਹੁਣ ਗੱਲ ਨਹੀਂ ਕਰਕੇ ਰਾਜੀ ਮੇਰੇ ਨਾਲ। ਇਹ ਤੇ ਕਿਹੜਾ ਪ੍ਰਾਹੁਣਾ ਆ ਗਿਆ ਇਹਨਾਂ ਦੇ ਘਰ ਵੀ ਜਿਹੜਾ ਸਾਰਾ ਘਰ ਹੀ ਸਾਂਭ ਬੈਠਾ ਹੈ। ਇਹ ਨਾ ਹੋਵੇ ਜਾਂਦੇ ਦਾ ਹੁੰਜਾ ਫੇਰ ਜੱਜ ਤੁਹਾਡੇ ਘਰ ਦਾ। ਇਹ ਤੇ ਗੱਲ ਟੈਨਸ਼ਨ ਵਾਲੀ।
ਸਿਮਰਤ, ਉਹ ਆ ਜਾ ਯਾਰ।
ਹਾਂਜੀ।
ਯਾਰ, ਤੈਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ, ਤੂੰ ਕਿਹਨਾਂ ਲੱਗੀ ਫੋਨ ਤੇ?
ਮੰਮੀ ਦਾ ਫੋਨ ਆਉਣ ਡਿਆ ਸੀ। ਹਾਂਜੀ, ਦੱਸੋ।
ਉਹ ਯਾਰ, ਮੇਰਾ ਨਾ ਸਿਰ ਬੜਾ ਦੁਖਣ ਡਿਆ ਵਾ, ਅੰਦਰੋਂ ਦਵਾਈ ਦੇ ਦੇ ਮੈਨੂੰ।
ਤੁਹਾਨੂੰ ਦਵਾਈ ਲਿਆ ਦੇਣੀ ਆ। ਯਾਰ, ਮੈਨੂੰ ਇੱਕ ਤੁਹਾਡੀ ਗੱਲ ਨਹੀਂ ਸਮਝ ਆਉਂਦੀ।
ਕਿਹੜੀ ਗੱਲ?
ਇੱਕ ਪਾਸੇ ਤੁਸੀਂ ਉਹਨੂੰ ਕੱਢਣ ਦੀ ਤਿਆਰੀਆਂ 'ਚ ਜੇ, ਦੂਜੇ ਪਾਸੇ ਤੁਸੀਂ ਉਹਤੇ ਖਰਚੇ ਕਰੀ ਜਾਂਦੇ ਜੇ।
ਉਹ ਯਾਰ, ਮੇਰਾ ਹਲੇ ਸਿਰ ਬੜਾ ਦੁਖਣ ਡਿਆ, ਮੈਂ ਹਲੇ ਕੋਈ ਜਵਾਬ ਨਹੀਂ ਦੇ ਸਕਦਾ ਤੈਨੂੰ। ਤੂੰ ਮੈਨੂੰ ਬਸ ਦਵਾਈ ਦੇ ਦੇ।
ਮੈਂ ਤੁਹਾਨੂੰ ਟੈਬਲੇਟ ਲਿਆ ਕੇ ਦੇ ਦੇਣੀ ਆ, ਪਰ ਮੈਨੂੰ ਕਿਸੇ ਗੱਲ ਦਾ ਤੇ ਪਤਾ ਲੱਗੇ ਨਾ ਹੋਣ ਕੀ ਡਿਆ ਵਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਆਪਾਂ ਨਹੀਂ ਉਹਨਾਂ ਨੂੰ ਘਰੇ ਰੱਖਣਾ, ਦੂਜੇ ਪਾਸੇ ਤੁਸੀਂ ਉੱਤੇ ਖਰਚੇ ਕਰੀ ਜਾਂਦੇ ਜੇ।
ਯਾਰ।
ਮੰਮੀ ਮੈਨੂੰ ਇਹੋ ਗੱਲ ਬਾਰ-ਬਾਰ ਪੁੱਛੀ ਜਾਂਦੀ ਕਿ ਕੁੜੀ ਨਵੀਂ ਕੌਣ ਆਈ। ਮੈਂ ਹੁਣ ਤੇ ਆਲੇ ਟਾਲੇ ਕਰਕੇ ਉਹਨਾਂ ਨੂੰ ਟਾਲ ਦਿੱਤਾ, ਨਾ ਹੀ ਮੈਂ ਤੁਹਾਨੂੰ ਦੱਸਿਆ ਕੋਈ ਗੱਲ ਦਾ।
ਯਾਰ, ਜਦੋਂ ਟਾਈਮ ਆਊਗਾ ਨਾ, ਉਦੋਂ ਤੈਨੂੰ ਆਪੇ ਸਾਰਾ ਕੁਝ ਪਤਾ ਲੱਗ ਜਾਣਾ ਵਾ। ਹੁਣ ਤੂੰ ਬਸ ਇੰਨਾ ਕਰ, ਬਸ ਮੈਨੂੰ ਦਵਾਈ ਲੈ ਕੇ ਦੇ ਦੇ, ਬਹੁਤਾ ਆਪਣਾ ਦਿਮਾਗ ਨਾ ਚਲਾ।
ਚਲੋ ਠੀਕ ਹੈ, ਮੈਂ ਲਿਆ ਕੇ ਦਿੰਦੀ ਹਾਂ। ਲਾਈਟ ਆਫ ਕਰ ਦੇਣ ਲੱਗੀ ਜੇ, ਰੈਸਟ ਕਰ ਲਓ। ਬਾਕੀ ਗੱਲਾਂ ਤਾਂ ਠੀਕ ਆ, ਆ ਕੁੜੀ ਜਦੋਂ ਦੀ ਆਈ ਆ, ਮੰਮੀ ਨੇ ਤਾਂ ਮਾਂ ਦੀ ਬਾਤ 'ਚ ਕੋਈ ਗੱਲ ਹੀ ਨਹੀਂ ਕੀਤੀ। ਇਹ ਵੀ ਠੀਕ ਨਹੀਂ ਹੈਗੇ। ਮੈਂ ਮੰਮੀ ਨੂੰ ਪੁੱਛਦੀ ਆ।